ਤੈਨੂੰ ਚਾਹ ਪਾਣੀ ਦੇਵਾਂ ਭੋਰਾ?
ਨਾ ਮਾਂ।
ਕੀ ਹੋ ਗਿਆ? ਬੁੱਥਾ ਜਾਏ ਕੀਤਾ ਹੈਗਾ? ਕੁਛ ਕਹੇਗੇ ਤੈਨੂੰ?
ਕੁਛ ਨਹੀਂ। ਮੈਨੂੰ ਤਾਂ ਕੀ ਕਹਿਣਾ, ਵਧੀਆ ਬੋਲੇ ਅਗਲੇ ਮੇਰੇ ਨਾਲ।
ਫਿਰ ਤੂੰ ਹੁਣ ਤਿਉੜੀਆਂ ਕਾਹਤੋਂ ਬਾਰਖੇ ਨੇ ਮੱਥੇ 'ਚ? ਨਿਕਲਣਾ ਬਾਹਰ?
ਬਾਹਰ ਨਹੀਂ, ਪੈਸੇ ਪੁੱਛਦਾ ਸੀਗਾ।
ਤੇਰੀ ਤਾਂ ਨਾ ਜਿਵੇਂ ਤੇਰੇ ਪਿਓ ਦੀ ਸੂਈ ਲੈਕਚਰ ਤੇ ਅੜੀ ਹੁੰਦੀ ਹੈ ਵੀ ਉਹਨੇ ਮੈਨੂੰ ਭਾਸ਼ਣ ਦੇ ਤੋਂ ਬਿਨਾ ਕੋਈ ਕੰਮ ਕਰਨਾ ਹੀ ਨਹੀਂ ਹੈਗਾ, ਤੇਰੀ ਸੂਈ ਨਾ ਪੈਸਿਆਂ ਤੇ ਆ ਕੇ ਟਿਕਦੀ ਹੈ। ਹੋਰ ਕੋਈ ਗੱਲ ਨਹੀਂ ਹੁੰਦੀ, ਪੈਸੇ ਪੈਸੇ।
ਮਾਂ, ਫਿਰ ਮੇਰਾ ਵੀ ਤਾਂ ਉਨੀ ਹੱਕ ਆ ਜਿੰਨਾ ਤੁਹਾਡਾ ਸਭ ਦਾ।
ਪੁੱਤ, ਸਾਰੇ ਹੀ ਤੇਰਾ ਹੱਕ ਹੈ, ਜੰਮਿਆ ਹੀ ਤਾਂ ਸੀ ਸਾਨੂੰ।
ਜੰਮੀ ਤਾਂ ਇਹ ਗੱਲ ਪਤਾ ਨਹੀਂ ਮੈਂ ਕਿੱਧਰਲੇ ਪਾਸੇ ਲੈ ਜਾਂਦੀ ਹੁੰਦੀ ਹੈ। ਮੈਂ ਪੈਸੇ ਪੁੱਛੇ ਹੈਗੇ। ਠੀਕ ਹੈ।
ਨਹੀਂ, ਤੂੰ ਹੱਕ ਦੀ ਗੱਲ ਕਰਦਾ, ਹੱਕ ਤਾਂ ਸੁਣ ਲੈ ਫਿਰ ਪੂਰਾ।
ਹਾਂ, ਸੁਣਾ ਹੱਕ।
ਅਸੀਂ ਕਾਹਨੂੰ ਆ ਤੇਰੇ ਮਾਂ ਪਿਓ? ਆ ਪਿਓ ਨੂੰ ਤਾਂ ਚੱਲ ਤੇਰੇ ਨੂੰ ਲੱਖਣ ਹੈ ਨਹੀਂ, ਮੈਨੂੰ ਤਾਂ ਹੈਗਾ ਵੀ ਜਿਹੜੇ ਪੈਸੇ ਤਾਂ ਉਹ ਦੇ ਗਏ। ਸੁਣ ਲੈ ਹੁਣ ਕੰਨ ਖੋਲ ਕੇ ਗੱਲ, ਨਾਲ ਤਾਂ ਮੈਂ ਤੇਰੇ ਵਾਸਤੇ ਇਹ ਫੋਨ ਮੰਗਾਇਆ।
ਆਏ ਫੋਨ ਨਹੀਂ, ਆਈ ਫੋਨ ਹੁੰਦਾ ਤੂੰ ਮ,
ਕੁਛ ਤਾਂ ਹੁੰਦਾ, ਉਹ ਮੰਗਾ ਲਿਆ ਮੈਂ, ਠੀਕ ਹੈ।
ਮਾਂ ਮੈਨੂੰ ਉਹ ਲੋੜ ਨਹੀਂ, ਮੈਨੂੰ ਤਾਂ ਪੈਸੇ ਦੇ ਦੋ, ਸਿੱਧੀ ਜੀ ਗੱਲ ਆ, ਠੀਕ ਹੈ ਨਾ? ਜੇ ਚਾਰ ਪੈਸੇ ਮੇਰੇ ਲਵੇ ਹੋਣਗੇ, ਕੱਲ ਕਲਾ ਨੂੰ ਮੈਨੂੰ ਵੀ ਲੋੜ ਪੈਂਦੀ ਆ, ਤੈਨੂੰ ਪਤਾ ਮਾਂ, ਫਿਰ ਚੱਕ ਕੇ ਬੰਦਾ ਬੈਂਕ 'ਚ ਕੁਛ ਨਾ ਕੁਛ ਆਪਦਾ ਕਰ ਤਾਂ ਲੈਂਦਾ ਆਪਦਾ।
ਮੇਰੀ ਗੱਲ ਸੁਣ, ਮੈਂ ਪਤਾ ਉਹ ਕਿਉਂ ਫੋਨ ਮੰਗਾਇਆ? ਅੱਜ ਕੱਲ੍ਹ ਆ ਘਰ ਘਰ ਲੱਗੇ ਪਏ ਨੇ ਵੀਡੀਓ ਬਣਾਉਣ, ਠੀਕ ਹੈ? ਉਹ ਬਣਾਇਆ ਕਰਾਂਗੇ, ਆਪਣੇ ਕੋਲ ਊਂ ਵੀ ਪੈਸੇ ਆਇਆ ਕਰਨਗੇ, ਉਹ ਤਾਂ ਜਿਹੜਾ ਲਵਾਂਗੇ ਲਵਾਂਗੇ।
ਕਿਹੜਾ ਪਾਗਲ ਦੇ ਦੂ ਵੀਡੀਓ ਦੇ ਪੈਸੇ? ਤੂੰ ਇਹ ਗੱਲਾਂ ਨੂੰ ਛੱਡ, ਮੈਨੂੰ ਪੈਸੇ ਚਾਹੀਦੇ ਨੇ। ਜੇ ਦਿਖ ਗਏ ਨੇ ਪੈਸੇ ਅੱਧ ਅੱਧ ਮੈਨੂੰ ਦੇ ਦੋ, ਸਿੱਧੀ ਜੀ ਗੱਲ ਆ।
ਪੰਜ ਲੱਖ ਰੁਪਈਆ।
ਬਸ ਫਿਰ ਅਮ, ਬਾਕੀ ਮੈਂ ਅੱਧੇ ਮੈਨੂੰ ਦੇ ਦੋ।
ਬਿਜ਼ਨਸ ਕਰੇਗਾ?
ਲੈ ਮੈਂ ਕਿਉਂ, ਮੈਂ ਕੁਝ ਵੀ ਕਰਾਂ, ਵਿਆਹ ਤਾਂ ਮੈਂ ਵੀ ਕਰਾਇਆ, ਮੈਂ ਹੀ ਕਰਾਇਆ, ਉਹ ਮੇਰੀ ਹੱਕ ਆ ਉਹਦੇ ਉੱਤੇ।
ਹੂੰ, ਅੱਛਾ, ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਲਾਏ ਨੇ ਪੈਸੇ ਉਹ।
ਮੈਂ ਸਾਰੇ ਮਾਂ-ਬਾਪ ਨਾ ਆਪਣੇ ਧੀਆਂ ਪੁੱਤ ਲਈ ਕਰਦੇ ਨੇ, ਠੀਕ ਹੈ ਨਾ? ਤਾਂ ਮੇਰਾ ਹੱਕ ਬਣਦਾ, ਮੈਨੂੰ ਅੱਧੇ ਪੈਸੇ ਦਿਓ।
ਮੈਂ ਨੀ ਦਿੰਦੀ।
ਕਿਉਂ? ਇਹ ਕੀ ਗੱਲ ਹੋਈ?
ਨਹੀਂ ਦਿੰਦੀ, ਮੇਰੀ ਮਰਜ਼ੀ। ਦੇ ਇਹਨੂੰ ਪੈਸੇ।
ਲੈ ਇਹ ਕਿ ਤੇਰੀ ਮਰਜ਼ੀ ਕਿਵੇਂ ਚੱਲੂਗੀ? ਮਾਂ, ਮੈਂ ਤੈਨੂੰ ਪਹਿਲਾਂ ਵੀ ਗੱਲ ਖੋਲੀ ਸੀ ਵੀ ਮੈਂ ਸਮਾਨ ਸਮੂਨ ਕੁਝ ਨਹੀਂ ਲੈਣਾ ਹੈਗਾ, ਮੈਨੂੰ ਤਾਂ ਪੈਸੇ ਚਾਹੀਦੇ ਨੇ, ਸਿੱਧੀ ਜੀ ਗੱਲ ਆ, ਠੀਕ ਹੈ ਨਾ? ਮੈਂ ਬਾਹਰ ਅੰਦਰ ਫਿਰਦਾ ਨਾ, ਮੈਨੂੰ ਵੀ ਤਾਂ ਲੋੜ ਰਹਿੰਦੀ ਆ।
ਕਿੱਥੇ ਨਿਕਲਦਾ ਤੂੰ?
ਤੁਸੀਂ ਨਿ- ਤੁਸੀਂ ਨਿਕਲ ਕਿੱਥੇ ਦਿੰਦੇ ਹੋ?
ਪਤਾ ਹੀ ਹੈ ਮੈਨੂੰ ਸਾਰਾ।
ਘਰੇ ਦਾ ਸਾਰਾ ਮੈਂ ਬਿਠਾਈ ਰੱਖਦੇ ਹੋ ਹਰ ਵਕਤ, ਤੁਹਾਡੇ ਤਾਂ ਬਸ ਇਹ ਲੱਗਦਾ ਵੀ ਕੁਝ ਖਾਣਾ ਲਵੇ।
ਹਾਂ, ਕੁੱਤੇ ਭਕਾਈ, ਕੁੱਤੇ ਭਕਾਈ, ਬਸ ਤੈਨੂੰ ਤੈਨੂੰ ਦੇ ਦੇ ਸਾਰਾ।
ਮੰਮੀ, ਕੀ ਹੋ ਗਿਆ? ਕਾਹਤੋਂ ਰੌਲਾ ਪਾਇਆ?
ਕੁਛ ਨੀ ਧੀਏ, ਕੁਛ ਨੀ। ਕਹਿੰਦਾ ਮ, ਉੱਥੇ ਜਾਣਾ ਹੈ ਮੈਂ ਟੂਰ ਤੇ ਬਾਹਰ ਦੋਸਤਾਂ ਨਾਲ।
ਤੁਸੀਂ ਕਿਹਦੇ ਨਾਲ ਜਾਣਾ?
ਉਹ ਦੋਸਤ ਯਾਰੇ ਨੇ ਯਾਰ।
ਮੈਂ ਕਿਹਾ ਨਵਾਂ ਨਵਾਂ ਤੇਰਾ ਵਿਆਹ ਹੋਇਆ ਪੁੱਤ, ਮੈਂ ਤਾਂ ਐਂ ਕਹਿਨੀ ਆ।
ਤੁਹਾਨੂੰ ਪਤਾ ਕਿੰਨਾ ਰੌਲਾ ਪਾਈ ਜਾਂਦੇ, ਉਧਰ ਬਾੜੇ ਚ ਸੁਣਦੀ ਆ ਤੁਹਾਡੀ ਆਵਾਜ਼।
ਪਰ
ਅੱਛਾ, ਹੋਰ ਕੀ ਸੁਣ ਗਿਆ?
ਕੁਝ ਨਹੀਂ ਸੁਣਿਆ ਹੋਰ ਤਾਂ, ਬਸ ਆਹੀ ਗੱਲਾਂ ਸੁਣੀ ਜਾਂਦੇ, ਰੌਲਾ ਜਿਹਾ ਪਾਈ ਜਾਂਦੇ।
ਜਾ ਯਾਰ, ਤੂੰ ਕੰਮ ਕਰ ਲੈ ਕੋਈ ਨਾ।
ਕੋਈ ਪੈਸਿਆਂ ਦੀ ਦੀ ਗੱਲ ਕਰੀ ਜਾਂਦੇ ਸੀਗੇ।
ਆ, ਇਹ ਐਂ ਕਹਿੰਦਾ ਹੈ ਵੀ ਮੈਂ ਦੋਸਤਾਂ ਨਾਲ ਜਾਊਂਗਾ, ਵੀ ਮੈਨੂੰ ਪੈਸਾ ਖੁੱਲਾ ਖਰਚਾ ਦੇ ਦੀ ਮੈਨੂੰ।
ਹਾਂ, ਪਰ ਉਹ ਤਾਂ ਚਾਹੀਦੇ ਆ ਮੈਨੂੰ।
ਨਹੀਂ ਜਾਣਾ ਮੰਮੀ, ਨਹੀਂ ਪੈਸੇ ਦੇਣੇ, ਕਿਤੇ ਨਹੀਂ ਜਾਣਾ ਤੁਸੀਂ।
ਲੈ ਬਸ,
ਤੂੰ ਕੌਣ ਹੁੰਨੀ ਆ ਦਹੀਂ ਦੇਣੇ ਪੈਸੇ ਨਾਲ ਹੋਰ ਦੇਣੇ?
ਆ ਕਿਵੇਂ ਬੋਲਦਾ?
ਅ, ਮੰਮੀ।
ਥੱਪੜ ਮਾਰੂ ਇੱਕ ਕੰਨ ਦੀ ਜੜ ਤੇ ਹੋਰ ਰੱਖ ਕੇ।
ਥੋੜਾ ਮਰੂ ਨਾਲੇ ਹੋਰ। ਆ ਮੇਰੇ ਵੀ ਸ਼ੌਂਕ ਨੇ, ਮੈਨੂੰ ਵੀ ਤਾਂ ਕਿਤੇ, ਮੈਨੂੰ ਤਾਂ ਤੁਸੀਂ ਉਹੀ ਨਹੀਂ ਕਿਤੇ ਪੈਸਾ ਦੇ ਕੇ ਰਾਜੀ ਨਹੀਂ ਹੈਗੇ।
ਮੇਰੀ ਗੱਲ ਸੁਣ, ਤੁਸੀਂ ਜਾਣਾ ਵਗ ਜਾਓ, ਪਰ ਐ ਕਲੇਸ਼ ਨਾ ਕਰੋ ਕੋਈ ਗੱਲ।
ਹਾਂ ਯਾਰ, ਤੂੰ ਨਾ ਹੀ ਬੋਲ, ਠੀਕ ਹੈ ਨਾ?
ਮੈਂ ਕੀ ਕਹਤਾ ਹੁਣ?
ਕੀ ਕਹਤਾ ਨਾਲੇ ਹੋਰ ਕੀ? ਮਾਂ, ਮੈਨੂੰ ਅਮ, ਪੈਸੇ ਚਾਹੀਦੇ ਨੇ ਬਸ, ਠੀਕ ਹੈ ਨਾ? ਸਿੱਧੀ ਜੀ ਗੱਲ ਆ।
ਬਾਇਆ ਪੁੱਤ।
ਮੈਂ ਤੈਨੂੰ ਮੈਂ ਇੱਕ ਵਾਰੀ ਕਿਹਾ ਨਾਲੇ, ਫਿਰ ਇਹ ਨਾ ਹੋਵੇ ਤੂੰ ਫਿਰ ਗੱਲਾਂ 'ਚ ਆ ਜੇ ਦੇ।
ਮੈਂ ਕਾਹਦੀਆਂ ਗੱਲਾਂ ਕਰ ਦੂੰ? ਤੂੰ ਕੰਮ ਕਰ ਲੈ, ਮੈਂ ਕੋਈ ਨਾ ਭੇਜ ਦਿਆਂ ਤੈਨੂੰ, ਹਜੇ ਕੱਟਦੀਆਂ ਤੇਰੀਆਂ ਟਿਕਟਾਂ ਬਾਹਰ ਦੀਆਂ।
ਹਾਂ ਹਾਂ।
ਮੰਮੀ, ਤੁਸੀਂ ਕਿਉਂ ਕਲੇਸ਼ ਕੀਤਾ ਹੈ? ਇਹਨਾਂ ਤਾਂ ਇਸ ਸੁਭਾਅ ਤੁਹਾਨੂੰ ਪਤਾ ਤਾਂ ਹੈਗਾ, ਉਹ ਜਿੱਦ ਕਰਦੇ ਰਹਿੰਦੇ ਬੜੀ ਬੜੀ ਗੱਲ।
ਪੁੱਤ, ਮੈਂ ਤਾਂ ਤਾਂ ਕਹਿਨੀ ਆ, ਦੇਖ ਹਨਾ, ਨਵਾਂ ਨਵਾਂ ਤੁਹਾਡਾ ਵਿਆਹ ਹੋਇਆ, ਜੇ ਚਾਰ ਦਿਨ ਇੱਕ ਦੂਜੇ ਨਾਲ ਨਾ ਬਿਤਾਏ ਕੀ ਫਾਇਦਾ?
ਕੋਈ ਨਾ ਮੰਮੀ।
ਮੈਂ ਨਹੀਂ ਭੇਜਦੀ ਇਹਨੂੰ ਬਾਹਰ।
ਨਹੀਂ, ਜੇ ਇਹਨਾਂ ਦਾ ਜੀ ਕਰਦਾ, ਜੇ ਦੋਸਤਾਂ ਨੂੰ ਕਹਿ ਤਾ ਤਾਂ ਕੋਈ ਨਾ ਵਗ ਜਾਂਦੇ।
ਅਹ, ਨਹੀਂ ਨਾ, ਜਾਣ ਨਹੀਂ ਦੇਣਾ। ਬਸ।
ਚਲ ਠੀਕ ਹੈ ਮੰਮੀ, ਤੁਹਾਡੀ ਮਰਜ਼ੀ ਹੈ।
ਹਾਂ, ਤੇ ਤੂੰ ਹੁਣ ਪੁੱਤ?
ਉਹ ਮੰਮੀ ਜੀ, ਬਬਲੂ ਨੂੰ ਵੇਖਦੀ ਸੀ, ਐ ਮੇਰੇ ਨਾਲ ਐਵੇਂ ਗੁੱਸੇ ਹੋ ਗਏ। ਮੈਂ ਉਹਨਾਂ ਨੂੰ ਕੀ ਕਹਿਤਾ? ਮੈਂ ਤਾਂ ਐਂ ਕਿਹਾ ਸੀ ਮੈਂ ਨਹੀਂ ਜਾਣਾ ਹਜੇ ਕਿਤੇ ਵੀ।
ਹਾਂ ਹਾਂ ਪੁੱਤ, ਵੇਖ ਲੈ ਤੂੰ ਕੀ ਕਹਿੰਦਾ ਬਾਬੂ।
ਹਾਂਜੀ ਮੰਮੀ, ਮੈਂ ਜਾਇਆ।
ਹਾਏ ਹਾਏ, ਕੀ ਕਰਾਂ ਮੈਂ ਤਾਂ ਨਾ ਇੰਨੀ ਦਿਮਾਗ ਤੇ ਟੈਨਸ਼ਨ ਪਈ ਖੜੀ ਆ। ਉਹ ਜਵਾਕ ਨੂੰ ਹੋਸਟਲ ਭੇਜਿਆ, ਉਹ ਫੋਨ ਤੇ ਫੋਨ ਉਹ ਕਰੀ ਜਾਂਦੇ ਆ ਵੀ ਫੀਸ ਭਰੋ, ਫੀਸ ਭਰੋ। ਦੱਸ ਉਹਦੇ ਜਵਾਕ ਦੇ ਪੈਸੇ ਭਰਨ ਵਾਲੇ ਪਏ ਆ। ਸਮਝ ਨਹੀਂ ਆਉਂਦੀ ਕਰਾਂ ਤਾਂ ਕਰਾਂ ਕੀ। ਕੰਮ ਜਿਹਾ ਵੀ ਖੜਿਆ ਪਿਆ, ਕੋਈ ਦਵਾਈ ਬੂਟੀ ਵਾਲਾ ਵੀ ਨਹੀਂ ਆਉਂਦਾ ਗਾ ਹੁਣ। ਆਹ ਮਨਿੰਦਰ ਹੈ, ਇਹ ਵੀ ਨਹੀਂ ਫੋਨ ਚੱਕਦੀ ਗੀ। ਦੋਹਰੀ ਵਾਰ ਲਾਵਾਂ ਫੋਨ ਉਹਨੂੰ, ਕੀ ਕਹਿੰਦੀ ਹੈ ਭਮਾ। ਇਹ ਤਾਂ ਜਮਾਂ ਹੀ ਮਸਤ ਗਈ। ਮੈਂ ਕਹਿੰਦੀ ਕਾਹਨੂੰ ਕਾਹਨੂੰ, ਚੱਲ ਦੋ ਰੁਪਈਏ ਆਉਂਦੇ ਆ, ਕਾਹਨੂੰ ਇਹਦਾ ਸੱਚ ਸਾਹਮਣੇ ਲਿਆਉਣਾ ਹੈ। ਕਿੱਧਰ ਗਿਆ ਨੰਬਰ ਇਹਦਾ? ਚੰਦਰੇ ਦਾ ਨੰਬਰ ਹੀ ਗਵਾਚ ਗਿਆ ਕਿੱਧਰ। ਜੱਜ ਨਾ ਨਾ ਫੋਨ ਚੱਕਿਆ, ਮੇਰਾ ਤਾਂ ਇੰਨਾ ਬੀਪੀ ਵਧਿਆ ਪਿਆ, ਇਹਨਾਂ ਦੇ ਘਰੇ ਜਾਊਂ। ਦੇਖ ਲੈ ਕੀ ਸ਼ਰਮ ਲੱਥੀ ਆ, ਚੱਕਦੀ ਹੁਣ ਵੀ ਨਹੀਂ ਮੈਨੂੰ ਲੱਗਦਾ।
ਹੈਲੋ।
ਸ਼ੁਕਰ ਹੈ ਨੀ ਸ਼ੁਕਰ ਹੈ ਭੈਣੇ ਚੱਕ ਲਿਆ ਫੋਨ। ਨਾ ਕੀ ਗੱਲ, ਤੈਨੂੰ ਫੋਨ ਫਾਨ ਕਾਹਤੋਂ ਨਹੀਂ ਚੱਕਦੀ ਗੀ?
ਅਮ, ਉਹ ਨਾ ਅਹ, ਕੁੜੀ ਦਾ ਵਿਆਹ ਸੀਗਾ ਸਾਡੀ ਤੇ ਅਸੀਂ ਨਾ ਉਲਝ ਉਲਝੇ ਫਿਰਦੇ ਸੀ।
ਅੱਛਾ, ਉਹਦੇ ਚ ਉਲਝ ਗਈ ਤੇ ਤੈਨੂੰ ਇੱਧਰ ਨਹੀਂ ਧਿਆਨ ਆਇਆ ਵੀ ਇੱਧਰ ਵੀ ਪੈਸੇ ਦੇਣੇ ਆ।
ਅਹ, ਭੈਣੇ ਮੇਰੀ ਗੱਲ ਸੁਣ, ਪਤਾ ਕੀ ਗੱਲ ਹੈ, ਅਹ, ਕੁੜੀ ਦਾ ਵਿਆਹ ਰੱਖੇ ਨੂੰ ਦੋ ਮਹੀਨੇ ਹੋ ਗਏ ਤੇ ਤੈਨੂੰ ਪਤਾ ਘਰੇ ਬਾਹਲੇ ਖਰਚੇ ਹੋ ਜਾਂਦੇ ਹਨਾ ਮੁੜ ਕੇ, ਅਹ, ਤਾਂ ਕਰਕੇ ਨਹੀਂ ਏਦਾਂ ਦੇ ਲੱਗ ਕੇ ਕਿਹੜਾ ਤੇਰੀ ਕਿਸ਼ਤ ਕਦੇ ਰਹਿਣ ਦਿੱਤੀ ਆ।
ਦੋ ਮਹੀਨੇ ਹੋ ਗਏ ਤੈਨੂੰ ਫੋਨ ਮੈਂ ਕਰੀ ਜਾਂਦੀ, ਨਾ ਤੂੰ ਫੋਨ ਚੱਕਦੀ ਐ ਨਾ ਤੂੰ ਕੋਈ ਮੈਸੇਜ ਦਾ ਜਵਾਬ ਦਿੰਨੀ ਹੈਗੀ ਐ। ਮੈਂ ਤੇਰੀ ਨੌਕਰ ਨਹੀਂ ਰੱਖੀ ਗਈ ਵੀ ਇੱਥੇ ਫੋਨ ਤੇ ਬੈਠੀ ਰਵਾਂ।
ਫੋਨ ਤੁਸੀਂ ਮੇਰੀ ਗੱਲ ਤਾਂ ਸੁਣੋ, ਫੋਨ ਦਾ ਜਵਾਬ ਕੀ ਦੇਵਾਂ? ਕੱਲੀ ਮੈਂ ਹੀ ਆ ਘਰੇ ਕੰਮ ਕਰਨ ਵਾਲੀ। ਹੁਣ ਉਹ ਨਾ ਤਾਂ ਉਹ ਜਵਾਕੜੀ ਆ ਜਿਹੜੀ ਆਪਦੇ ਮੂਹਰੇ ਲਾ ਕੇ ਕੰਮ ਕਰ ਲੈ, ਨਾ ਹੁਣ ਮੇਰੇ ਸੱਸ ਤੋਂ ਹੁੰਦਾ। ਮੈਂ ਹੀ ਆ ਕੱਲੀ ਘਰੇ, ਸਾਰੇ ਕੰਮ ਬਾਜ਼ਾਰ ਦੇ ਮੈਂ ਦੇਖਣੇ, ਘਰ ਦੇ ਵੀ ਕੰਮ ਮੈਂ ਦੇਖਣੇ, ਰਿਸ਼ਤੇਦਾਰ ਵੀ ਮੈਂ ਸਾਂਭਣੇ। ਤਾਂ ਕਰਕੇ ਭੈਣੇ ਇੰਨੇ ਨਾ ਪਤਾ ਨਹੀਂ ਲੱਗਿਆ ਇੰਨੇ ਇਕੱਠ 'ਚ। ਕੋਈ ਗੱਲ ਨਹੀਂ, ਆਹ ਪੰਦਰਾਂ ਵੀਹ ਦਿਨ ਹੋਰ ਰੁਕ ਜਾ ਹੈਂ, ਫਿਰ ਕਰਕੇ ਦੇ ਦੂੰਗੀ ਪੈਸੇ।
ਕੀ ਕਹਿੰਦੀ ਆ? ਪੰਦਰਾਂ ਵੀਹ ਦਿਨ ਰੁਕ ਜਾ?
ਹਾਂਜੀ।
ਤੇਰੀ ਜਮਾਂ ਹੀ ਸ਼ਰਮ ਲੱਥੀ ਪਈ ਅੜੀ, ਕਮਾਲ ਹੋ ਗਿਆ। ਦੋ ਮਹੀਨੇ ਤੇ ਤੂੰ ਪਹਿਲਾਂ ਲੰਘਾਤੇ ਹੈਂ, ਤੈਨੂੰ ਫਿਕਰ ਨੀ ਗਾ ਵੀ ਕਿ ਮਹੀਨੇ ਅੱਗੇ ਤੂੰ ਪੈਸੇ ਉਦੋਂ ਹੀ ਪਾ ਦਿੰਦੀ ਸੀਗੀ, ਤੇ ਹੁਣ ਕੀ ਗੱਲ?
ਅਮ, ਭੈਣੇ ਦੱਸੀ ਤੇ ਜਾਂਦੀ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ? ਤੂੰ ਸਮਝ, ਤੂੰ ਵੀ ਜਵਾਕ ਵਿਆਹੇ ਹੋਣੇ ਆ, ਕੁੜੀ ਦਾ ਵਿਆਹ ਸੀਗਾ ਘਰੇ, ਨਹੀਂ ਮੇਰਾ ਟਾਈਮ ਲੱਗਿਆ ਤੇ ਨਾ ਤੈਨੂੰ ਪਤਾ ਪੈਸੇ ਕਿੱਥੇ ਬਚਦੇ ਆ ਵਿਆਹਾਂ ਤੇ, ਕਿੰਨਾ ਕਿੰਨਾ ਤਾਂ ਪੈਸੇ ਲੱਗ ਜਾਂਦੇ ਆ। ਮੇਰੇ ਕੋਲ ਤਾਂ ਇੱਕ ਰੁਪਈਆ ਨਹੀਂ ਹੈਗਾ ਹੁਣ। ਆ ਵੀਹ ਦਿਨਾਂ ਤੱਕ ਚੱਲ ਵੀ ਹੋ ਜਾਣਗੇ ਆਪਣੇ ਚਾਰ ਪੈਸੇ ਤੇ ਫਿਰ ਮੈਂ ਤੈਨੂੰ ਦੇ ਦੂੰਗੀ ਪੈਸੇ।
ਮੈਨੂੰ ਨਾ ਸਾਰਾ ਪਤਾ ਹੈ, ਤੇਰੇ ਕੋਲ ਸਾਰਾ ਕੁਝ ਹੈ, ਜਾਣ ਕੇ ਮਸਤੀ ਹੋਈ ਹੈ ਤੂੰ, ਜਾਣ ਕੇ ਢੰਗ ਕਰਦੀ ਹੈਗੀ ਹੈ।
ਲੈ ਤੈਨੂੰ ਭੈਣੇ ਕੀ ਪਤਾ ਹੈ, ਤੂੰ ਤਾਂ ਜ- ਬੰਦੇ ਦੀ ਗੱਲ ਹੀ ਨਹੀਂ ਸਮਝਦੀ। ਇੱਕ ਤਾਂ ਤੂੰ ਹਰਾਮ ਦਾ ਖਾਨੀ ਆ ਹੈ, ਉਹ ਤੋਂ ਤੂੰ ਦੂਜੇ ਤੇ ਰੋਹ ਮਾਰਦੀ ਆ। ਹਾਂ।
ਅੱਛਾ, ਮੈਂ ਹਰਾਮ ਦਾ ਖਾਨੀ ਆ ਤੇ ਤੂੰ ਤੂੰ ਲੋਕਾਂ ਦੇ ਕਤਲ ਕਰਨ ਤੇ ਤੁਲੀ ਹੋਈ ਹੈ।
ਮੇਰੀ ਗੱਲ ਸੁਣ ਲੈ, ਠੀਕ ਹੈ ਨਾ? ਮੈਂ ਕ- ਕੋਈ ਕਤਲ ਕਰਨ ਦੇ ਬਾਰੇ ਨਹੀਂ ਸੋਚਿਆ ਸੀ, ਤੇਰੀ ਦਵਾਈ ਗਲਤ ਅਸਰ ਕੀਤਾ, ਠੀਕ ਆ? ਹੁਣ ਤੂੰ ਮੰਨ ਜਾਂ ਨਾ ਮੰਨ, ਮੈਂ ਤਾਂ ਚੱਲ ਅਮ, ਜਵਾਕ ਦਾ ਹੀ ਕਿਹਾ ਸੀਗਾ ਤੇ ਮੈਂ ਹਰਪ੍ਰੀਤ ਦਾ ਨਹੀਂ ਕਿਹਾ ਸੀ ਵੀ ਉਹ ਮਰ ਜੇ। ਹਾਂ।
ਮਾਰਿਆ ਤਾਂ ਤੂੰ ਹੀ ਹੈ ਨਾ। ਤੂੰ ਹੁਣ ਇਹ ਸੱਚ ਮੰਨ ਕਿਉਂ ਨਹੀਂ ਲੈਂਦੀ ਵੀ ਮੇਰੇ ਹੱਥੋਂ ਹੀ ਸਾਰਾ ਕੁਝ ਹੋਇਆ? ਮੈਨੂੰ ਕੀ ਪਤਾ, ਮੈਂ ਤਾਂ ਦਵਾਈ ਸਹੀ ਦਿੱਤੀ ਸੀ, ਕੀ ਪਤਾ ਤੂੰ ਕੀ ਕੀਤਾ ਇਹੋ ਜਿਹਾ, ਤੂੰ ਹੀ ਮਾਰਿਆ।
ਫਿਰ ਉਹ ਕੋਈ ਗੱਲ ਨਹੀਂ, ਕੋਈ ਸਬਰ ਵੀ ਹੁੰਦਾ, ਸਬਰ ਨਾਮ ਦੀ ਚੀਜ਼ ਵੀ ਹੁੰਦੀ ਹੈ। ਕੋਈ ਗੱਲ ਨਹੀਂ, ਜਦੋਂ ਅੱਜ ਤੱਕ ਤੇਰੇ ਪੈਸੇ ਨਹੀਂ ਰੋਕੇ ਤਾਂ ਹੁਣ ਤੇਰੇ ਪੈਸੇ ਕਿਉਂ ਕਿਉਂ ਤੂੰ ਮੇਰਾ ਦਿਮ- ਖਾਤਾ।
ਹਮ, ਤੂੰ ਨਾ ਬੋਲ ਨਾ ਜ਼ਿਆਦਾ ਅੜੀਏ, ਮੇਰਾ ਨਾ ਬੀਪੀ ਪਹਿਲਾਂ ਹੀ ਬਹੁਤ ਵਧਿਆ ਪਿਆ। ਮੇਰੇ ਜਵਾਕ ਦੇ ਨਾ ਫੀਸ ਭਰਨ ਵਾਲੀ ਹੈ, ਹੋਸਟਲ ਚੋਂ ਫੋਨ ਆਈ ਜਾਂਦੇ ਨੇ, ਘਰੇ ਆ ਕੇ ਬਹਿ ਗਿਆ ਮੇਰਾ ਜਵਾਕ ਫੇਰ।
ਨਾ ਤੇਰਾ ਘਰ ਮੇਰੇ ਪੈਸਿਆਂ ਤੋਂ ਚੱਲਦਾ? ਹੋਰ ਤੂੰ ਕੁਛ ਕਮਾਉਂਦੀ ਨਹੀਂ ਹੈਗੀ? ਹੋਰ ਤੈਨੂੰ ਦਵਾਈਆਂ ਦੇ ਪੈਸੇ ਨਹੀਂ ਮਿਲਦੇ ਗੇ?
ਫਿਰ ਮੈਂ ਤਾਂ ਬਈ ਪੈਸੇ ਲੈਣੇ ਹੀ ਐ, ਤੈਨੂੰ ਪਤਾ ਹੈ ਨਾਲੇ ਮੇਰੇ ਗੁੱਸੇ ਦਾ।
ਹਾਂ।
ਜੇ ਅਹ, ਸਾਰੀਆਂ ਸਕਰੀਨ ਸ਼ਾਟ ਮੇਰੇ ਕੋਲ ਪਏ ਆ, ਦੇਖ ਲੈ, ਜਿੰਨੇ ਵੀ ਤੂੰ ਪੈਸੇ ਪਾਏ ਆ, ਸਾਰਾ ਕੁਝ ਨਾ ਮੇਰੇ ਕੋਲ ਪ੍ਰੂਫ ਹੈ ਸਾਰੇ ਤੇਰੇ ਬਾਰੇ, ਠੀਕ ਹੈ ਨਾ? ਜਿੱਦੇ ਮੈਂ ਘਰੇ ਆ ਗਈ ਨਾ।
ਆ ਧਮਕੀਆਂ ਨਾ ਤੂੰ ਕਿਸੇ ਹੋਰ ਨੂੰ ਦਿਆ ਕਰ, ਠੀਕ ਹੈ ਨਾ? ਆ ਧਮਕੀ ਜੀ ਬਾਰ ਬਾਰ ਮੈਨੂੰ ਨਾ ਦਿਆ ਕਰ, ਮੈਨੂੰ ਸਾਰਾ ਕੁਛ ਹੀ ਪਤਾ, ਠੀਕ ਹੈ ਨਾ? ਤੇ ਕੋਈ ਗੱਲ ਨਹੀਂ, ਤੇਰੇ ਪੈਸੇ ਦਾ ਇੰਤਜ਼ਾਮ ਮੈਂ ਆਪੇ ਕਰ ਦੂੰ, ਤੂੰ ਤੇਰੇ ਮੂਹਰੇ ਮਿਹਨਤੀ ਆ, ਦਸ ਦਿਨ ਰੁਕ ਜਾ।
ਤੂੰ ਨਾ ਮੈਨੂੰ ਐ ਧਮਕੀਆਂ ਧਮਕੀਆਂ ਬਾਰੇ ਨਾ ਸੁਣਾਇਆ ਕਰ ਵੀ ਧਮਕੀ ਦਿੰਨੀ ਐ। ਧਮਕੀ ਨੀ ਮੈਂ ਦਿੰਦੀ ਗੀ, ਇਹ ਮੈਂ ਸੱਚ ਹੀ ਕਹਿੰਦੀ ਆ। ਜਦੋਂ ਮੇਰਾ ਬਲੱਡ ਵਧਿਆ ਹੋਇਆ ਨਾ, ਮੇਰਾ ਐ ਨਹੀਂ ਪਤਾਗਾ ਕਦੋਂ ਲਿਆ ਕੇ ਤੇਰੇ ਘਰਦਿਆਂ ਦੇ ਸਾਹਮਣੇ ਸਬੂਤ ਰੱਖਦਾ।
ਭੈਣ ਬਣ ਕੇ ਭੈਣ ਬਣ ਕੇ ਤੇਰੇ ਮੂਹਰੇ ਮਿਹਨਤੀ ਆ, ਜੇ ਤੂੰ ਕੋਲ ਹੁੰਦੀ ਨਾ ਤੇਰੇ ਪੈਰ ਹੀ ਡਿੱਗ ਪੈਂਦੀ। ਸੱਚੀ ਘਰੇ ਬਾਹਲੀ ਦਿੱਕਤ ਚੱਲੀ ਜਾਂਦੀ ਪੈਸੇ ਦੀ, ਕੁੜੀ ਦਾ ਵਿਆਹ ਹੁਣੇ ਕੀਤਾ ਹਜੇ, ਅੱਜ ਦੇਖ ਲੈ ਮਿਲਣੀ ਕਰਨ ਜਾਂਦੇ ਆ, ਉੱਥੇ ਕਿੰਨਾ ਖਰਚਾ ਹੋ ਜਾਊਗਾ। ਤੂੰ ਦਸ ਦਿਨ ਤਾਂ ਰੁਕ ਜਾ।
ਆ ਮਿਲਣੀ ਵਾਸਤੇ ਕਿਵੇਂ ਤੇਰੇ ਕੋਲ ਪੈਸੇ ਆ ਗਏ?
ਉਹ ਤਾਂ ਘਰਦਿਆਂ ਕੋਲ ਆ, ਮੇਰੇ ਕੋਲ ਕਿੱਥੇ ਨੇ?
ਫਿਰ ਤੂੰ ਕ- ਤੂੰ ਕਿਉਂ ਐਡੇ ਝੂਠੇ ਉਹ ਕਰੀ ਜਾਂਦੀ ਐ ਵੀ ਤੂੰ ਪੈਸੇ ਲਾਉਂਦੀ ਐ? ਤੂੰ ਨਹੀਂ ਪੈਸੇ ਲਾਉਂਦੀ, ਤੂੰ ਤੇ ਸਗੋਂ ਤੇ ਅਹ, ਪਾਸੇ ਰੱਖਦੀ ਐ ਪੈਸੇ, ਉਹ ਮੇਰੇ ਵਾਸਤੇ ਰੱਖਦੀ, ਤੂੰ ਲਿਆ ਕੇ ਮੈਨੂੰ ਫੜਾ ਕਿਉਂ ਨਹੀਂ ਦਿੰਦੀ ਗੀ?
ਮੇਰੇ ਕੋਲ ਤਾਂ ਸਿੱਧੀ ਜਿਹੀ ਗੱਲ ਆ, ਦਸ ਦਿਨਾਂ ਤੱਕ ਪੈਸੇ ਤੇਰੇ ਕਰ ਦੂੰਗੀ, ਉਹ ਤੋਂ ਪਹਿਲਾਂ ਮੇਰੇ ਕੋਲ ਕੋਈ ਹੱਲ ਨਹੀਂ ਹੈਗਾ।
ਦਸ ਦਿਨਾਂ ਖਾਤਰ ਮੈਂ ਦਸ ਦਿਨਾਂ ਖਾਤਰ ਨਹੀਂ, ਮੈਂ ਚੱਲ ਦੋ ਦਿਨ ਦਿੱਤੇ ਤੈਨੂੰ, ਦੋ ਦਿਨਾਂ ਦੇ ਵਿੱਚ ਵਿੱਚ ਨਾ ਮੈਨੂੰ ਪੈਸੇ ਚਾਹੀਦੇ ਆ ਭੈਣੇ, ਕਿਤੋਂ ਹੀ ਲਿਆ ਕੇ ਦੇ, ਭਾਵੇਂ ਕੋਈ ਕਾਲੇ ਚੋਰ ਤੋਂ ਲਿਆ ਕੇ ਦੇ, ਮੈਨੂੰ ਨਹੀਂ ਪਤਾ।
ਹੂੰ। ਚਲ ਠੀਕ ਹੈ।
ਕਿੱਥੇ ਇਹਨੇ ਦਿਮਾਗ ਖਰਾਬ ਕੀਤਾ ਹੈਗਾ, ਇਹਦਾ ਤਾਂ ਕੁਝ ਕਰਨਾ ਹੀ ਪਊਗਾ। ਕੋਈ ਨਹੀਂ ਨਾ ਦੋ ਦਿਨਾਂ ਤੱਕ ਪੈਸੇ ਆਏ ਨਾ, ਇਹ ਤਾਂ ਮੈਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਨਾ ਪਹੁੰਚਾਇਆ, ਮੇਰਾ ਵੀ ਨਾਂ ਬਦਲਦੀ। ਐਡੀ ਘਟੀਆ ਜਨਾਨੀ।
ਫੋਨ ਆਈ ਜਾਂਦਾ ਤੁਹਾਡਾ, ਫੋਨ ਆਈ ਜਾਂਦਾ,
ਹੂੰ ਇੱਕ ਤਾਂ ਯਾਰ ਜਦੋਂ ਸੌਣਾ ਨਾ, ਇਹ ਨਹੀਂ ਸੌਣ ਦਿੰਦੇ। ਇਹ ਕੀ ਭਾਲਦਾ?
ਚੱਕ ਲੈਂਦੇ, ਕਈ ਵਾਰ ਕੋਈ ਜ਼ਰੂਰੀ ਕੰਮ ਹੁੰਦਾ ਹੈ।
ਕੋਈ ਨੀ, ਕਰ ਲੂੰਗਾ। ਚਾਹ ਬਣੀ ਹੈ ਯਾਰ?
ਹਾਂ, ਬਸ ਧਰੀ ਹੋਈ ਹੈ ਮੈਂ ਚਾਹ। ਤੇ ਮੇਰੀ ਗੱਲ ਸੁਣਿਓ, ਤੁਹਾਡੇ ਕੋਲ ਦਸ ਹਜ਼ਾਰ ਰੁਪਇਆ ਹੈਗਾ?
ਹੂੰ ਚਾਹ ਲਿਆ ਪਹਿਲਾਂ, ਕੋਈ ਨਹੀਂ, ਫਿਰ ਕਰ ਦਿਆਂਗਾ।
ਕੋਈ ਨਾ, ਚਾਹ ਤਾਂ ਬਣੀ ਜਾਂਦੀ ਆ ਬਸ।
ਕੀ ਕਰਨਾ ਤੂੰ ਦਸ ਹਜ਼ਾਰ ਰੁਪਇਆ?
ਉਹ ਕੀ ਕਹਿੰਦੇ ਆ, ਉਹ ਨਾ ਮੈਂ ਕੁੜੀ ਵਾਸਤੇ ਨਾ ਛਾਪ ਬਣਾਈ ਸੀਗੀ ਸਿਉਣੇ ਦੀ, ਉਹਦੇ ਅੱਧੇ ਪੈਸੇ ਤਾਂ ਮੈਂ ਦੇ ਦਿੱਤੇ ਸੀਗੇ, ਦਸ ਹਜ਼ਾਰ ਰੁਪਇਆ ਰਹਿ ਗਿਆ ਸੁਨਿਆਰੇ ਨੂੰ ਦੇਣ ਵਾਲਾ, ਉਹ ਫੋਨ ਕਰੀ ਜਾਂਦਾ ਸੀਗਾ।
ਦੂਜੇ ਦਿਨ ਤੂੰ ਪੈਸੇ ਮੰਗ ਲੈਣੀ ਆ। ਕਿੱਥੇ ਆ ਹੁਣ ਮੇਰੇ ਕੋਲ ਇੰਨੇ ਪੈਸੇ? ਤੈਨੂੰ ਵੀ ਪਤਾ ਹੀ ਆ।
ਤੇ ਮੈਂ ਆਪਦੇ ਵਾਸਤੇ ਥੋੜਾ ਮੰਗਿਆ, ਮੈਂ ਤਾਂ ਕੁੜੀ ਵਾਸਤੇ ਕਹੀ ਜਾਂਦੀ ਆ, ਉਹਨੂੰ ਕੋਈ ਚੀਜ਼ ਬਣਾ ਕੇ ਦਿੱਤੀ ਆ ਮੈਂ ਤਾਂ।
ਤੇ ਤੈਨੂੰ ਪੈਸੇ ਦਿੱਤੇ ਤਾਂ ਸੀਗੇ ਕੁੜੀ ਨੂੰ ਦੇਣ ਵਾਸਤੇ, ਫਿਰ ਉਹ ਕਿੱਥੇ ਗਏ ਪੈਸੇ ਇੰਨੇ?
ਉਹ ਉਹ ਅਹ, ਕੁੜੀ ਦੀ ਸੱਸ ਨੂੰ ਫੜਾ ਜਾਂਦੇ ਸੀਗੇ। ਮੈਂ ਮੈਂ ਕਿਹਾ ਜਿਹੜਾ ਸਮਾਨ ਤੁਸੀਂ ਲੈਣਾ ਵੀ ਉਹਦਾ ਲੈ ਲਿਓ ਹੁਣ, ਵੀ ਚੱਲ ਅਸੀਂ ਪੈਸੇ ਦੇ ਦਿੰਨੇ ਆ।
ਕਿਉਂ? ਉਹ ਯਾਰ ਉਹ ਕਿੱਥੋਂ ਲੈਣਗੇ ਸਮਾਨ? ਤੂੰ ਯਾਰ ਕਮਲੀਆਂ ਗੱਲਾਂ ਕਿਉਂ ਕਰਦੇ ਹੋ? ਕਾਹ ਤੋਂ ਸਿਰ ਚੜਾਉਣੀ ਉਹਨਾਂ ਨੂੰ? ਉਹ ਸਮਾਨ ਸਮੂਨ ਨਹੀਂ ਲੈਂਦੇ, ਪੈਸੇ ਖਾ ਜਾਣਗੇ। ਤੈਨੂੰ ਪਤਾ ਤਾਂ ਹੈ ਮੁੰਡੇ ਦਾ, ਉਹਦਾ ਨਸ਼ੇੜੀ ਦਾ।
ਲੈ ਕਿਹੜਾ ਨਸ਼ੇੜੀ ਹੋਈ ਤੂੰ ਬੋਲੀ ਜਾਂਦੇ ਹੋ?
ਤੇ ਹੋਰ ਤੈਨੂੰ ਲੱਗਦਾ ਨਹੀਂਗਾ? ਮੈਨੂੰ ਮੈਨੂੰ ਕੱਲ ਜਦੋਂ ਆਪਾਂ ਗਏ ਆਂਗੇ, ਸਾਰਾ ਕੁਝ ਪਤਾ ਲੱਗ ਗਿਆ ਉੱਥੇ ਯਾਰ।
ਓਏ ਕੋਈ ਨਸ਼ੇੜੀ ਨਹੀਂ ਹੈਗਾ ਉਹ, ਤੁਹਾਨੂੰ ਉਹ ਹੀ ਲੱਗਦਾ ਹੈ। ਉਹ ਨਾਲੇ ਉਹਦੀ ਸੱਸ ਕਹਿੰਦੀ ਮੈਂ ਤਾਂ ਕੋਈ ਕੁੜੀ ਦੇ ਸਮਾਨ ਬਣਾ ਦੂੰ, ਕੋਈ ਸੋਨਾ ਸੱਪਾ ਕੁੜੀ ਦਾ ਬਣਾ ਦੂੰਗੀ ਇਹਨਾਂ ਪੈਸਿਆਂ ਦਾ।
ਉਹ ਯਾਰ ਸਿਉਣਾ ਸੱਪਾ ਬਾਅਦ ਚ ਬਣਾਉਣ, ਪਹਿਲਾਂ ਘਰ ਦਾ ਸਮਾਨ ਤਾਂ ਬਣਾ ਲੈਣ। ਘਰ ਦਾ ਸਮਾਨ ਘਰੇ ਕੁਝ ਹੈਗਾ ਉਹਨਾਂ ਦੇ? ਦੱਸ ਕੀ ਹੈ ਸਾਰਾ ਕੁਝ?
ਸਾਰਾ ਕੁਛ ਹੀ ਆ, ਅੱਖਾਂ ਚਾਹੀਦੀਆਂ ਵੇਖਣ ਵਾਸਤੇ।
ਮੈਨੂੰ ਤਾਂ ਦਿਖਦਾ ਨਹੀਂ ਕੀ।
ਹਾਂ, ਨਾਲੇ ਬੰਦੇ ਦਾ ਦਿਲ ਚੰਗਾ ਹੋਣਾ ਚਾਹੀਦਾ, ਘਰ ਤਾਂ ਇਹ ਕੱਚਾ ਹੀ ਹੋਵੇ ਭਾਵੇਂ ਦੀ। ਹਾਂ
ਦਿਲ ਚੰਗੇ ਤੋਂ ਕੀ ਲੈਣਾਗਾ? ਦੇਖ ਕੇ ਤਾਂ ਆਇਆ ਮੈਂ ਉੱਥੇ ਸਾਰਾ ਕੁਝ ਹੈ।
ਚੱਲ ਤੁਹਾਨੂੰ ਤਾਂ ਉਹ ਵੀ ਨਾ ਖੇਡ ਕੁਛ ਆਉਂਦਾ ਹੀ ਹੁੰਦਾ, ਤੁਸੀਂ ਦਸ ਹਜ਼ਾਰ ਰੁਪਏ ਮੈਨੂੰ ਦਿਓ, ਮੈਨੂੰ ਚਾਹੀਦਾ।
ਜਦੋਂ ਉਹਨਾਂ ਨੂੰ ਪਤਾ ਸੀਗਾ ਵੀ ਅੱਜ ਰਿਸ਼ਤੇਦਾਰਾਂ ਨੇ ਆਉਣਾਗਾ, ਠੀਕ ਹੈ, ਤੇ ਚਾਹ ਦੇ ਨਾਲ ਸੜੇ ਜਿਹੇ ਬਿਸਕੁਟ ਧਰ ਤੇ ਉਹਨਾਂ ਨੇ ਕੀ ਗੱਲ, ਉਹਨਾਂ ਨੂੰ ਪਤਾ ਨਹੀਂ ਸੀਗਾ ਨਾ ਆਪਾਂ ਕੀ ਗਏ ਘਰੋਂ ਆ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਜਿਹੋ ਜਿਹਾ ਅਗਲਿਆਂ ਦਾ ਸਰਦਾ ਵਰਦਾ ਉਹੋ ਜਿਹਾ ਅਗਲਿਆਂ ਨੇ ਕਰਤਾ।
ਫਿਰ ਗੱਲ ਤਾਂ ਮੈਂ ਉਹੀ ਕਹਿਣਾ ਵੀ ਜੇ ਜੇ ਉਹਨਾਂ ਤੋਂ ਇੰਨਾ ਕੀ ਸਰਦਾ ਸੀ ਤਾਂ ਆਪਾਂ ਇੰਨਾ ਕਿਉਂ ਦੇਈ ਜਾਂਦੇ ਉਹਨਾਂ ਨੂੰ?
ਅਗਲੇ ਆਪ- ਆਪਾਂ ਆਪਣੀ ਕੁੜੀ ਨੂੰ ਦਿੰਦੇ ਹਾਂ, ਨਾ ਕਿ ਆਪਾਂ ਉਹਨਾਂ ਨੂੰ ਦਿੰਦੇ ਹਾਂ।
ਤੇ ਫਿਰ ਕੁੜੀ ਨੂੰ ਫੜਾ ਜਾ ਕੇ, ਉਹਦੀ ਮਾਂ ਨੂੰ ਨਾ ਫੜਾ ਪੈਸੇ।
ਉਹ ਸੱਸ ਦਾ ਹੱਕ ਬਣਦਾ ਹੁੰਦਾ, ਕੱਲ ਨੂੰ ਇੰਨਾ 'ਚ ਫਰਕ ਪੈ ਜਾਊਗਾ ਵੀ ਅਗਲੇ ਨੇ ਪੈਸੇ ਫੜ ਕੇ ਜੇਬ 'ਚ ਪਾ ਲਏ ਹੈ, ਕੋਈ ਮੂੰਹ ਮੱਥਾ ਤਾਂ ਅਗਲੀ ਦਿਖਾਊਗੀ ਵੀ ਹਾਂ ਵੀ ਮੇਰੇ ਘ- ਘਰ ਦੇ ਦੇ ਕੇ ਗਏ ਆ ਤੁਹਾਨੂੰ ਪੈਸੇ, ਆਪ ਤਾਂ ਬੰਦੇ ਆਪਦਾ ਸਮਾਨ ਬਣਾਉਣ ਬੰਦੇ ਆਪਦਾ ਵਰਤਣ। ਆਪਾਂ ਇੱਕ ਵਾਰੀ ਪੈਸੇ ਦੇਤੇ ਅਗਲਿਆਂ ਨੂੰ, ਕੱਲ ਨੂੰ ਅਗਲਾ ਆਪਣੀ ਕੁੜੀ ਦੇ ਨੱਕ ਤੇ ਨਾ ਮਾਰਨਗੇ ਗੱਲ।
ਦੇ ਤੇ ਯਾਰ ਕੁੜੀ ਦਾ ਤੂੰ ਬਾਹਲਾ ਸੋਚਦੀ ਹੈ ਨਾ, ਮੈਨੂੰ ਪਤਾ।
ਤੇ ਹੋਰ ਕੁੜੀ ਦਾ ਕੌਣ ਸੋਚਦਾ?
ਬਸ ਮੇਰੇ ਕੋਲ ਤਾਂ ਪੈਸੇ ਹੈ ਨਹੀਂਗੇ, ਠੀਕ ਆ? ਨਾ ਤਾਂ ਮੇਰੇ ਕੋਲ ਸ਼ਾਮ ਨੂੰ ਦੇਣ ਨੂੰ ਪੈਸੇ ਆ, ਨਾ ਮੇਰੇ ਕੋਲ ਕੁਝ ਹੋਰ, ਸਿੱਧੀ ਜੀ ਗੱਲ ਆ।
ਕੁੜੀ ਵਾਸਤੇ ਤਾਂ ਪੈਸੇ ਹੈਗੇ ਆ।
ਹੈ ਨਹੀਂ ਮੇਰੇ ਕੋਲ ਕਿਸੇ ਵਾਸਤੇ। ਕੁੜੀ ਨੂੰ ਤੇ ਕੁਝ ਚਾਹੀਦਾ ਹੋਊਗਾ ਨਾ ਤੇ ਮੈਨੂੰ ਫੋਨ ਲਾ ਲੂਗੀ ਤੇ ਉਹਨੂੰ ਆਪੇ ਪੈਸੇ ਦੇ ਦੂੰਗਾ, ਠੀਕ ਹੈ? ਤੇਰੇ ਹੱਥ ਮੈਂ ਪੈਸੇ ਨਹੀਂ ਫੜਾਉਂਦਾ।
ਅਮ, ਚਾਹੀਦੇ ਸੀਗੇ ਹੁਣ। ਸੁਨਿਆਰਾ
ਮੈਂ ਤੈਨੂੰ ਇੱਕ ਗੱਲ ਕਹਿ ਤੀ ਨਾ, ਮੇਰੇ ਕੋਲ ਦੁੱਕੀ ਨਹੀਂ ਹੈਗੀ ਦੇਣ ਨੂੰ।
ਸੁਨਿਆਰਾ ਫੋਨ ਕਰੀ ਜਾਂਦਾ ਸੀ।
ਕਰੀ ਜਾਂਦੇ। ਕੁੜੀ ਨੂੰ ਫੜਾਉਣੇ ਪੈਸੇ, ਕੁੜੀ ਨੂੰ ਚਾਹੀਦੇ ਹੋਏ, ਕੁੜੀ ਨੂੰ ਕੁਛ ਚੀਜ਼ ਚਾਹੀਦੀ ਹੋਈ, ਮੈਨੂੰ ਆਪੇ ਫੋਨ ਕਰ ਲੈ, ਜਿਉਂਦਾ ਉਹਦਾ ਚਾਚਾ।
ਮੈਨੂੰ ਤਾਂ ਤੁਸੀਂ ਜਮੀ ਬਸ ਘਰੋਂ ਕੱਢਣ ਵਾਲਾ ਹੀ ਕਰ ਰੱਖਿਆ, ਇੱਕ ਰੁਪਈਆ ਨਹੀਂ ਮੈਨੂੰ ਤਾਂ ਫੜਾਉਂਦੇ। ਲੈ ਘਰੇ ਮੈਨੂੰ ਸੌ ਚੀਜ਼ ਦੀ ਲੋੜ ਹੁੰਦੀ ਹੈ, ਮੈਂ ਲੋਕਾਂ ਦੇ ਘਰੇ ਮੰਗਣ ਜਾਵਾਂ, ਦਸ ਰੁਪਈਆ ਨਹੀਂ ਮੈਨੂੰ ਫੜਾਉਂਦੇ।
ਘਰੇ ਸਾਰੀ ਚੀਜ਼ ਪਈ ਆ, ਠੀਕ ਹੈ?
ਹਾਂ,
ਜੇ ਕੋਈ ਚੀਜ਼ ਖਤਮ ਹੋਊਗੀ, ਬੇਬੇ ਹੈਗੀ ਆ, ਠੀਕ ਹੈ, ਭੂਆ ਹੈਗੀ ਆ, ਆਪੇ ਆਪਾਂ ਨੂੰ ਦੱਸ ਦੇਣਗੇ।
ਤੇ ਮੇਰੇ ਹੱਥ ਕਦੋਂ ਕਬੀਲਦਾਰੀ ਆਊਗੀ? ਸਾਰਾ ਹੁਣ ਘਰ ਦਾ ਅੱਗਾ ਦੱਗਾ ਮੈਂ ਦੇਖਦੀ ਆ ਤੇ ਮੈਨੂੰ ਕਬੀਲਦਾਰੀ ਕੋਈ ਫੜਾਉਂਦਾ ਹੀ ਨਹੀਂ।
ਸਾਰਾ ਕੁਝ ਤੇਰੇ ਹੱਥ ਹੀ ਸੀਗਾ ਸਾਰਾ ਕੁਝ, ਤੂੰ ਆਪ ਹੀ ਖਰਾਬ ਕੀਤਾ।
ਹਾਂ, ਮੇਰੇ ਹੱਥ ਕਿੱਥੇ ਸਾਰਾ ਕੁਛ ਹੁਣ ਤੱਕ ਮਾਂ ਹੀ ਦੇਖਦੀ ਆਈ ਹੈ ਸਾਰਾ ਕੁਛ।
ਫਿਰ ਮਾਂ ਬੈਠੀ ਹੈ ਹਜੇ,
ਹੈ ਆ ਮਾਂ ਤਾਂ ਕੀ ਕਰਦੀ ਆ ਨਾ, ਚਾਰ ਪੈਸੇ ਉਹਦੇ ਲੁਕੋ ਕੇ ਰੱਖ ਲੈਂਦੀ ਆ। ਹਾਂ,
ਲੁਕਾਉਂਦੀ ਕਾਹਦੇ ਵਾਸਤੇ ਫਿਰ ਉਹ? ਕਾਹਦੇ ਵਾਸਤੇ ਲੁਕਾਉਂਦੀ ਆ?
ਕੀ ਪਤਾ ਹਾਂ, ਕਿਹਨੂੰ ਦੇਣੇ ਆ ਪੈਸੇ, ਜਾਂ ਤਾਂ ਉਹ ਨਨਾਣ ਜੀ ਆ ਕੇ ਗੋਡੇ ਲੱਗੀ ਰਹਿੰਦੀ ਆ, ਉਹਨੂੰ ਫੜਾ ਦਿੰਦੀ ਆ, ਜਾਂ ਆਪਦੇ ਮਾਮਾ ਦੇ ਭਰਾ ਨੂੰ ਖਵਾ ਦਿੰਦੀ ਆ।
ਤੇ ਤੂੰ ਤੇ ਤੂੰ ਤੇ ਤੂੰ ਤੂੰ ਸਾਰਾ ਪੈਸਾ ਮੁੰਡੇ ਨੂੰ ਖਵਾਈ ਜਾਂਦੀ ਆ, ਆਹ ਕਰ ਲੈ ਪੁੱਤ, ਆਹ ਕਰ ਲੈ, ਆਹ ਕਰ ਲੈ।
ਹਾਂ, ਮੁੰਡੇ ਨੇ ਕੀ ਕਰ ਲਿਆ? ਮੁੰਡੇ ਨੇ ਕੀ ਕਰ ਲਿਆ? ਮੁੰਡੇ ਦਾ ਹਜੇ ਤੱਕ ਐਡਮਿਸ਼ਨ ਨਹੀਂ ਕਰਾਈ ਮੁੰਡੇ ਤਾਂ, ਸਾਲ ਖਰਾਬ ਹੋ ਗਿਆ ਮੁੰਡੇ ਦਾ ਤਾਂ।
ਐਡਮਿਸ਼ਨ ਤਾਂ ਫੇਰ ਕਰਾਊਗਾ ਨਾ ਜੇ ਇਹਨੂੰ ਅਵਾਰਾ ਕਰਦਿਆਂ ਟਾਈਮ ਮਿਲੂਗਾ।
ਹਾਂ, ਹੁਣ ਤਾਂ ਘਰੇ ਹੀ ਹੁੰਦਾ, ਹੁਣ ਤਾਂ ਘਰੇ ਹੀ ਹੁੰਦਾ ਤੇ ਕਿਤੇ ਜਾਂਦਾ ਨਹੀਂ। ਹੁਣ ਮੁੰਡਾ ਹੀ ਅੱਖਾਂ 'ਚ ਰੜਕਦਾ ਤੁਹਾਡੇ ਤਾਂ, ਕੱਢਦੇ ਨਹੀਂ ਘਰੋਂ ਬਾਂਹ ਫੜ ਕੇ।
ਜਾਂਦਾ ਨਹੀਂ।
ਮੈਂ ਕਹਿ ਦਿੰਦੀ ਪੁੱਤ ਵੀ ਤੇਰਾ ਤੇ ਇੱਥੇ ਕੁਛ ਨਹੀਂ ਹੈਗਾ, ਤੂੰ ਸਾਡਾ ਕੁਛ ਨਹੀਂ ਲੱਗਦਾ, ਤੂੰ ਆਪਦੇ ਇੱਥੇ ਮਰਜ਼ੀ ਰਹਿ।
ਇਹ ਤਾਂ ਤੂੰ ਭਾਲਦੀ ਐ, ਇਹ ਤਾਂ ਤੂੰ ਭਾਲਦੀ ਐ ਵੀ ਹੁਣ ਗਰਮੀ ਹੋ ਗਈ, ਮੁੰਡੇ ਨੂੰ ਦੇ ਕੇ ਚਾਰ ਰੁਪਈਏ ਕੱਢਦਾ ਪਹਾੜਾਂ ਵੱਲ ਨੂੰ ਵੀ ਉੱਥੇ ਲਾਇਆ ਹੋਊਗਾ ਦਸ ਦਿਨ।
ਹੂੰ ਰੁਪਈਏ ਮੈਂ ਤਾਂ ਮੈਂ ਫੜਾ ਰੱਖੇ ਨੂੰ, ਦਸ ਹਜ਼ਾਰ ਰੁਪਏ ਦਿੰਦੇ ਨਹੀਂ ਮੰਗਿਆ ਮੁੰਡੇ ਨੂੰ, ਕਾਹਦੇ ਨਾਲ ਪੈਸੇ ਦੇਵਾਂਗੀ ਮੈਂ?
ਕੀ ਪਤਾ ਕੀ ਪਤਾ ਤੂੰ ਇਹ ਇਹੀ ਕੁਛ ਭਾਲਦੀ ਹੋਵੇਂ ਵੀ ਮੁੰਡੇ ਨੂੰ ਦੇਣੇ ਹੁਣ ਰੁਪਈਏ, ਵੀ ਇਹ ਚਲਾਇਆ ਇੱਥੇ ਹੁਣ ਤੇਰਾ ਪਿਓ ਤੈਨੂੰ ਕੰਮ ਤੇ ਲਾਊਗਾ।
ਦਿਮਾਗ ਬਾਹਲਾ ਚੱਲਦਾ ਨਾ ਤੁਹਾਡਾ।
ਆਹੀ ਗੱਲ ਆ ਫਿਰ ਵੀ ਤੇਰਾ ਪਿਓ ਹੁਣ ਤੈਨੂੰ ਕੰਮ ਤੇ ਲਾਊਗਾ ਵੀ ਪੁੱਤ ਤੂੰ ਔਖਾ ਨਾ ਹੋ ਜੀ, ਵੀ ਜਾ ਜਾ ਕੇ ਦਸ ਦਿਨ ਪਹਾੜਾਂ ਤੇ ਲਾਇਆ ਤੈਨੂੰ ਹੁਣ ਪੈਸੇ।
ਹਾਂ ਹਾਂ, ਉਹ ਉਹ ਵਿਚਾਰਾ ਮਾੜਾ ਹੋ ਗਿਆ ਪੁੱਤ ਮੇਰਾ ਤਾਂ ਵਿਚਾਰਾ। ਹਾਂ, ਇੱਕ ਗੱਲ ਤੇ ਮਾੜਾ ਹੋ ਗਿਆ ਉਹ ਤਾਂ।
ਜਾ ਚਾਹ ਲਿਆ ਦੇ ਯਾਰ।
ਹਾਂ, ਲਿਆ ਦੇ ਚਾਹ। ਚਾਹ ਵੀ ਪੁੱਤ ਮਾਂ ਤੋਂ ਮੰਗ ਲਓ ਜਿਹਨੂੰ ਪੈਸੇ ਫੜਾਉਣੇ ਆ।
ਕੀ ਹੋ ਗਿਆ ਇਹ ਪੈ ਗਏ? ਕੁਝ ਦੁਖਦਾ ਹੈ?
ਕੁਛ ਨਹੀਂ।
ਫਿਰ ਐਂ ਕਾਹਤੋਂ ਮੂੰਹ ਕੀਤਾ ਤੁਸੀਂ?
ਤੈਨੂੰ ਕੀ ਲੋੜ ਸੀ ਯਾਰ? ਜਦੋਂ ਤੁਸੀਂ ਮਾਂ ਮਾਂ ਨਾਲ ਮੈਂ ਗੱਲ ਕਰ ਰਿਹਾ, ਤੈਨੂੰ ਕੀ ਲੋੜ ਆ ਵਿੱਚ ਵੜਨ ਦੀ? ਤੇ ਆ ਕੇ ਤੂੰ ਉਹਨੂੰ ਕਹੀਏ ਨੇ ਪੈਸੇ ਨੀ ਦੇਣੇ, ਕਿਉਂ?
ਫਿਰ ਕੀ ਕਰਤਾ? ਫਿਰ ਕੀ ਹੋ ਗਿਆ ਜੇ ਮੈਂ ਮਾੜਾ ਕਰਤਾ ਕੁਛ?
ਅਸਾਂ ਮਾੜਾ ਕਰਦਾ? ਹਲੇ ਮਾੜਾ ਨਹੀਂ ਕਰਦੀ ਸੀ ਮੈਂ। ਕਿਤੇ ਸੌ ਕਿਤੇ ਜਾਣਾ ਕਰਨਾ ਹੁੰਦਾ, ਬਾਹਰ ਅੰਦਰ ਜਾਣਾ ਹੁੰਦਾ, ਮੈਨੂੰ ਵੀ ਲੋੜ ਹੁੰਦੀ ਹੈ ਪੈਸਿਆਂ ਦੀ। ਮੈਂ ਹੁਣ ਹਰ ਵਕਤ ਹੁਣ ਮਾਂ ਤੇ ਬਾਪੂ ਕੋਲ ਮੰਗੀ ਜਾਂਦਾ? ਮੈਂ ਜਵਾਬ ਥੋੜੀ ਆ।
ਮੈਂ ਪੈਸੇ ਦਾ ਜਵਾਬ ਨਹੀਂ ਦਿੱਤਾ। ਉਹ ਜਿਹੜਾ ਤੁਸੀਂ ਜਾਣਾ ਦੋਸਤਾਂ ਨਾਲ, ਉਹ ਤੋਂ ਕਿਹਾ ਸੀਗਾ ਵੀ ਹਜੇ ਨਾ ਜਾਓ।
ਕਿਉਂ? ਤੂੰ ਕੌਣ ਹੁੰਦੀ ਹੈ ਮੈਨੂੰ ਰੋਕਣ ਵਾਲੀ?
ਕਿਉਂ? ਮੈਂ ਸਭ ਕੁਛ ਹੀ ਆ। ਵਿਆਹ ਹੋਇਆ ਮੇਰਾ ਤੁਹਾਡੇ ਨਾਲ।
ਪਰ ਵਿਆਹ ਹੋਇਆ ਫਿਰ ਕੀ ਕਰੀਏ ਹੁਣ? ਜਿੱਥੇ ਤੂੰ ਕਹੇਂਗੀ ਉੱਥੇ ਜਾਊਂਗਾ ਮੈਂ।
ਮੈਂ
ਇੰਨੀ ਪਾਬੰਦੀ ਨਹੀਂ ਮੈਨੂੰ।
ਮੈਂ ਕੋਈ ਪਾਬੰਦੀ ਨਹੀਂ ਲਾਈ ਤੁਹਾਡੇ ਤੇ, ਜਿੱਥੇ ਜਾਣਾ ਤੁਸੀਂ ਜਾਓ, ਬਸ ਮੈਂ ਨਹੀਂ ਰੋਕਦੀ, ਨਾ ਹੀ ਮੈਂ ਬੋਲਾਂ ਅੱਜ ਤੋਂ ਬਾਅਦ।
ਫਿਰ ਤੂੰ ਉੱਥੇ ਕਿਉਂ ਉੱਥੇ ਕਿਉਂ ਕਹਿੰਦੀ ਸੀਗੀ? ਇਹ ਦੱਸ ਪਹਿਲਾਂ ਤਾਂ, ਤੈਨੂੰ ਕੀ ਲੋੜ ਪਈ ਸੀਗੀ?
ਮੈਨੂੰ ਲੱਗਿਆ ਕਿ ਮੇਰਾ ਹੱਕ ਆ ਉੱਥੇ ਬੋਲਣ ਦਾ, ਤੇ ਹੁਣ ਤੁਸੀਂ ਕਹਿ ਦਿੱਤਾ ਵੀ ਤੂੰ ਕੌਣ ਹੈ।
ਹਾਂ, ਹੱਕਾਂ ਦੇ ਨਾਲ ਤੂੰ ਕੌਣ ਆ ਫਿਰ? ਨਾਲ ਤਾਂ ਗੱਲ ਕਹਿ ਜੇ, ਨਾਲੇ ਫਿਰ ਮੁੱਕਰਦੀ ਐ।
ਮੈਂ ਤਾਂ ਕੋਈ ਨਹੀਂ ਮੁੱਕਰੀ, ਮੈਂ ਤਾਂ ਕਿਹਾ ਵੀ ਹਾਂ, ਮੈਂ ਤਾਂ ਕਹੀ ਆ।
ਯਾਰ ਜਦੋਂ ਮੈਂ ਮਾਂ ਨਾਲ ਗੱਲ ਕਰਦਾ ਸੀਗਾ, ਤੈਨੂੰ ਵਿੱਚ ਲੋੜ ਕੀ ਪਈ ਸੀਗੀ? ਤੂੰ ਇਹ ਦੱਸ ਪਹਿਲਾਂ ਤਾਂ ਮੈਨੂੰ। ਸੌ ਗੱਲ ਹੋ ਸਕਦੀ ਸਾਡੀ।
ਤੁਹਾਡੀਆਂ ਗੱਲਾਂ ਜਿਹੜੀਆਂ ਹੈਗੀਆਂ ਤੁਸੀਂ ਕਰੋ, ਉਹ ਗੱਲਾਂ ਤਾਂ ਨੀ ਮੈਂ ਰੋਕਦੀ ਨਾ। ਤੁਸੀਂ ਟੂਰ ਤੇ ਜਾਣ ਵਾਸਤੇ ਮੰਮੀ ਨੂੰ ਕਹੀ ਜਾਂਦੇ ਵੀ ਮੈਂ ਜਾਣਾ, ਤੁਸੀਂ ਮੈਨੂੰ ਪੁੱਛਿਆ ਇੱਕ ਵਾਰ ਵੀ?
ਕਿਉਂ, ਮੇਰਾ ਮਨ ਨਹੀਂ ਕਰਦਾ ਗਾ? ਮੈਂ ਸੌ ਕਿਤੇ ਜਾ ਸਕਦਾ ਬਾਹਰ ਅੰਦਰ, ਸਾਰਾ ਦਿਨ ਘਰੇ ਬਾਹਰ ਰੱਖਦੇ ਹੋ, ਮੇਰਾ ਵੀ ਤਾਂ ਦਿਲ ਕਰਦਾ ਹੁਣ ਫਿਰ।
ਤੇ ਮਨ ਤਾਂ ਫਿਰ ਮੇਰਾ ਵੀ ਕਰਦਾ ਹੋਊ, ਮੇਰਾ ਵੀ ਦਿਲ ਕਰਦਾ ਹੋਊ, ਮੈਂ ਤਾਂ ਆਪ ਘਰੇ ਰਹਿੰਦੀ ਹਾਂ ਸਾਰਾ ਦਿਨ, ਮੈਂ ਵੀ ਕਹਿ ਦਿੰਦੀ ਵੀ ਚੱਲੋ, ਮੈਨੂੰ ਵੀ ਲੈ ਕੇ ਚੱਲੋ।
ਤੂੰ ਸਿਰਫ ਵਿਆਹ ਕੇ ਲਿਆਂਦੀ ਆ ਇੱਥੇ ਘਰ ਦੇ ਕੰਮ ਸਾਂਭਣ ਵਾਸਤੇ, ਠੀਕ ਹੈ ਨਾ ਕਿ ਤੈਨੂੰ ਤੇ ਘੁੰਮਣ ਫਿਰਨ ਵਾਸਤੇ।
ਅੱਛਾ, ਇਹ ਕਿੱਥੇ ਲਿਖਿਆ ਵੀ ਜਦੋਂ ਕੁੜੀ ਦਾ ਵਿਆਹ ਹੋ ਜਾਂਦਾ ਬਸ ਇਕੱਲੇ ਕੰਮਾਂ ਕਾਰਾਂ ਵਾਸਤੇ ਹੁੰਦੀ ਆ?
ਤੂੰ ਜ਼ਿਆਦਾ ਨਾ ਭਗਾਈ ਮਾਰ।
ਅੱਛਾ, ਪਕਾਈ ਮੈਂ ਮਾਰੀ ਜਾਂਦੀ ਹੈ? ਹੈਂ? ਤੁਸੀਂ ਕਦੋਂ ਦੇ ਲੱਗੇ ਪਏ ਹੋ, ਤੇਰਾ ਕੀ ਹੱਕ ਹੈ, ਤੇਰਾ ਕੀ ਹੱਕ ਹੈ? ਕਿਉਂ ਮੈਨੂੰ ਵਿਆਹ ਕੇ ਨਹੀਂ ਲਿਆਂਦੀ? ਲਾਵਾਂ ਲਈਆਂ ਮੈਂ ਤੁਹਾਡੇ ਨਾਲ, ਕਿਉਂ ਨਹੀਂ ਹੱਕ ਹੈਗਾ ਮੇਰਾ? ਤੁਸੀਂ ਦੋਸਤਾਂ ਨਾਲ ਜਾਂਦੇ ਹੋ ਘੁੰਮਣ, ਤੁਸੀਂ ਐਂ ਕਿਹਾ ਵੀ ਪ੍ਰੀਤ ਤੂੰ ਜਾਣਾ ਘੁੰਮਣ ਮੇਰੇ ਨਾਲ, ਵੀ ਆਪਾਂ ਚੱਲ ਪਏ, ਨਵਾਂ ਨਵਾਂ ਵਿਆਹ ਹੋਇਆ। ਤੁਹਾਨੂੰ ਕੀ ਪਤਾ ਮੈਂ ਵਿਆਹ ਕਰਾ ਕੇ ਖੁਸ਼ ਸੀ ਜਾਂ ਨਹੀਂ, ਕਿੰਨੇ ਸੁਪਨੇ ਸੀ, ਸਭ ਸੁਪਨੇ ਮਾਰੇ ਮੈਂ।
ਤੈਨੂੰ ਵਿਆਹ ਕੇ ਲਿਆਂਦਾ ਨਾ ਕਿ ਤੇਰੇ ਸੁਪਨੇ ਪੂਰੇ ਕਰਨ ਵਾਸਤੇ। ਮੈਂ ਤੇਰੇ ਸੁਪਨੇ ਥੋੜੀ ਪੂਰੇ ਕਰੂੰਗਾ, ਇਹ ਆਪਦੇ ਘਰਦਿਆਂ ਨੂੰ ਕਹਿ। ਤੇ ਨਾਲ ਤੇਰਾ ਪਿਓ, ਤੇਰਾ ਪਿਓ ਕਿਉਂ ਨਹੀਂ ਆਇਆ ਹੈਗਾ? ਸਭ ਪਤਾ ਮੈਨੂੰ, ਆਨੇ ਬਹਾਨੇ ਜੇ ਲਾਉਂਦੇ ਸੀ ਤੇਰੇ ਚਾਚਾ ਤੇ ਮਾਮਾ ਦਾ। ਆਖੇ ਜੀ ਉਹ ਤਾਂ ਜੀ ਉੱਥੇ ਗਿਆ ਹੋਇਆ, ਉਹ ਤਾਂ ਕਿਸੇ ਆਸ਼ਰਮ 'ਚ ਰਹਿੰਦਾਗਾ, ਦਿਮਾਗ ਖਰਾਬ ਹੋ ਗਿਆ। ਦਿਮਾਗ ਕਾਹਨੂੰ ਖਰਾਬ ਹੋ ਗਿਆ? ਤੁਹਾਡੇ ਲੱਛਣ ਹੀ ਖਰਾਬ ਹੋਣਗੇ। ਆ ਨਾਲੇ ਜਿਹੜਾ ਤੂੰ ਵਿਆਹ ਕਰਾਉਣ ਬਾਰੇ ਕਹਿ ਰਹੀ ਹੈ ਨਾ, ਮੈਨੂੰ ਤਾਂ ਇਹ ਲੱਗਦਾ ਤੇਰਾ ਪਿੱਛੇ ਕੋਈ ਖਸਮ ਹੋਊਗਾ ਤਾਂ ਨਹੀਂ ਵਿਆਹ ਕਰਵਾਉਂਦੀ ਹੋਊਗੀ, ਹਨਾ? ਇਹੀ ਗੱਲ ਹੈ ਨਾ? ਤੁਹਾਨੂੰ ਬੋਲ।
ਕੀ ਬਕਵਾਸ ਕਰੀ ਜਾਂਦੇ ਹੋ? ਮੈਨੂੰ ਇਹ ਉਮੀਦ ਹੈ ਨਹੀਂ ਸੀ ਤੁਹਾਡੇ ਤੋਂ ਵੀ ਤੁਸੀਂ ਇਹ ਕੁਝ ਵੀ ਬੋਲੋਗੇ ਨਾ। ਮੈਨੂੰ ਕਹਿੰਦੇ ਹੋ ਵੀ ਖਸਮ ਹੋਊਗਾ ਜੇ ਉਹ ਤੂੰ ਖੁਸ਼ ਨਹੀਂ ਸੀ, ਪਰ ਤੁਸੀਂ ਕਿੰਨਾ ਟੂਰ ਤੇ ਜਾਂਦੇ, ਤੁਸੀਂ ਵੀ ਕੋਈ ਸੌਕਣ ਰੱਖੀ ਹੋਊਗੀ ਮੇਰੀ ਬਾਤ।
ਜ਼ਿਆਦਾ ਨਾ ਬਕਵਾਸ ਨਾ ਮਾਰ, ਲੱਗੀਆਂ ਬਕਵਾਸ ਕਰਨ ਤੁਰ ਵੀ ਲੱਗੇ ਤੋਂ ਸੌਕਣ ਵਾਲੇ ਹੋਰ ਆ, ਮੈਨੂੰ ਮੱਤਾ ਦੇਣ ਲੱਗੀ। ਸਾਲੀ ਕੱਲ ਦੀ ਆਈ ਮੈਨੂੰ ਸਮਝਾਉਂਦੀ ਹੈਗੀ, ਕਦੇ ਕੋਈ ਪੈਸੇ ਨਹੀਂ ਦੇਣੇ, ਕਦੇ ਕੁਛ ਨਹੀਂ ਕਰਨਾ, ਕਦੇ ਕੋਈ ਸੁੱਖ ਨੂੰ ਲੈ ਕੇ ਜਾਣਾ। ਇੰਨਾ ਹੱਕ ਤਾਂ ਹੈਗਾ, ਮੈਂ ਇਕੱਲਾ ਤਾਂ ਕਿਤੇ ਜਾ ਸਕਦਾ। ਮੈਨੂੰ ਲੱਗਿਆ ਸਮਝਾਣਾ।
ਕੀ ਕਹਿੰਦੀਆਂ ਫਿਰ ਮੇਰੀਆਂ ਕੁੜਮਣੀਆਂ, ਖੁਸ਼ ਹੋ ਕੇ ਗਈਆਂ ਨੇ?
ਹਾਂ, ਖੁਸ਼ ਹੋ ਕੇ ਗਈਆਂ ਨੇ।
ਠੀਕ ਹੈ।
ਹੋਰ ਉਹਨਾਂ ਨੇ ਕਿਵੇਂ ਜਾਣਾ ਸੀ?
ਕੀ ਆ ਮਹਾ ਕਿਤੇ ਉਹਨਾਂ ਦਾ ਲਿਆਂਦਾ ਦਿੱਤਾ ਤੇਰੇ ਨੱਕ ਥੱਲੇ ਆ ਗਿਆ ਕਿ ਨਾ?
ਐਵੇਂ ਨਾ ਬਾਲਾ ਬੋਲਿਆ ਕਰ, ਕਿਉਂ ਨਹੀਂ ਨੱਕ ਥੱਲੇ ਆਊਗਾ ਹੈ?
ਬਸ ਠੀਕ ਹੈ।
ਨਵੀਂ ਰਿਸ਼ਤੇਦਾਰੀ ਜੁੜੀ ਐ, ਜੇ ਅੱਜ ਤੋਂ ਹੀ ਕੁਛ ਨਾ ਕੁਛ ਬੋਲਣ ਲੱਗੀ ਫੇਰ।
ਹਾਂ।
ਪ੍ਰੀਤ, ਕੀ ਹੋਇਆ ਪੁੱਤ? ਪ੍ਰੀਤ, ਕੀ ਹੋਇਆ?
ਮੰਮੀ, ਬਬਲੂ ਨੇ ਮੇਰੇ ਮਾਰਿਆ ਥੱਪੜ।
ਹਾਂ, ਬਬਲੂ ਨੇ ਥੱਪੜ ਮਾਰਿਆ ਤੇਰੇ? ਖੜ ਜਾ, ਇਹਨੂੰ ਤਾਂ ਮੈਂ ਪੁੱਛਦੀ ਆ, ਗੱਲ ਕੀ ਹੋਈ ਸੀ ਪੁੱਤ?
ਮੰਮੀ, ਇਹੀ ਗੱਲ ਹੋਈ ਸੀ ਬਸ, ਮੈਂ ਤੁਹਾਡੇ ਸਾਹਮਣੇ ਕਹਿ ਨਹੀਂ ਦਿੱਤਾ ਸੀ ਵੀ ਪੈਸੇ ਨਹੀਂ ਦੇਣੇ, ਕਿਤੇ ਨਹੀਂ ਭੇਜਣਾ ਇਹਨਾਂ ਨੂੰ, ਬਸ ਅੰਦਰ ਜਾ ਕੇ ਮੈਨੂੰ ਚੜਾਈ ਕਰਨ ਲੱਗ ਗਿਆ।
ਕੋਈ ਨਾ ਪੁੱਤ ਪ੍ਰੀਤ, ਤੂੰ ਰੋ ਨਾ ਮੇਰਾ ਪੁੱਤ ਹੈ। ਨਾਲੇ ਮੇਰੀ ਗੱਲ ਸੁਣ, ਉੱਥੇ ਨਾ ਕਿਸੇ ਨੂੰ ਦੱਸੀ ਨਾ ਤੇਰੇ ਪੇਕੇ, ਚੰਗਾ? ਇਹਨੂੰ ਤਾਂ ਮੈਂ ਦਿੰਨੀ ਆ ਧੂਫ ਚੰਗੀ ਤਰ੍ਹਾਂ, ਜਿਹੜਾ ਇਹ ਚਾਂਬਲਿਆ ਪਿਆ। ਅਹ, ਚੰਗਾ ਪੁੱਤ।
ਮੰਮੀ, ਤੁਸੀਂ ਕੋਈ ਗੱਲ ਨਾ ਕਰੋ, ਬਸ ਜਿਹੜਾ ਕੁਛ ਹੋ ਗਿਆ ਛੱਡੋ ਪਰੇ। ਮੈਂ ਕਹਿੰਦੀ ਸੀ, ਦੇਖ ਲਓ, ਮੈਂ ਤੁਹਾਡੇ ਕਰਕੇ ਨਹੀਂ ਗਈ ਉਹਨਾਂ ਨਾਲ। ਉਹ ਤਾਂ ਵਿਚਾਰੇ ਮੇਰੇ ਤੇ ਕਿੰਨੀਆਂ ਮਿੰਨਤਾਂ ਕਰਦੇ ਸੀ, ਆਏ ਸੀ, ਮੈਂ ਫੇਰ ਵੀ ਨਾ ਕੀਤੀ। ਮੇਰੀ ਦਾਦੀ ਕਿੰਨਾ ਰੋਂਦੀ ਸੀ।
ਮੈਨੂੰ ਪਤਾ ਹੈ ਮੇਰਾ ਪੁੱਤ। ਮੇਰੀ ਗੱਲ ਸੁਣ, ਇਹਨੂੰ ਤਾਂ ਨਾ ਕੰਜਰ ਨੂੰ ਤੂੰ ਕਹਿਣੀ ਆ ਕੁਛ ਕਹੀ ਨਾ, ਇਹਦੇ ਮੈਂ ਜੀ ਕਰਦਾ ਦੋ ਥਾਪੜੇ ਧਰਾਂ। ਜਿਹੜੇ ਹਿਸਾਬ ਨਾਲ ਇਹਦਾ ਮਤਲਬ ਕੀ ਹੋਇਆ ਤੈਨੂੰ ਕੁਛ ਕਹਿਣ ਦਾ?
ਨਹੀਂ ਨਹੀਂ ਮੰਮੀ, ਇਹਨਾਂ ਨੇ ਫੇਰ ਮੈਨੂੰ ਬੋਲਣਾ।
ਆਏਂ ਕਰੇ ਫਿਰ ਬੋਲ ਕੇ ਦਿਖਾਵੇ। ਜੇ ਕੁਛ ਬੋਲਦਾ ਹੁੰਦਾ ਨਾ, ਮੇਰੇ ਕੋਲੇ ਆ ਜਾ ਕਰ, ਇਹਨੂੰ ਤਾਂ ਮੈਂ ਆਪੇ ਪੁੱਛੂੰਗੀ। ਚਾਂਬਲਿਆ ਪਿਆ ਇਹ।
ਕੋਈ ਨਾ ਮੰਮੀ।
ਨਾਲੇ ਮੇਰੀ ਗੱਲ ਸੁਣ ਪੁੱਤ, ਆਪਦੇ ਘਰੇ ਸੌ ਗੱਲਬਾਤ ਹੋ ਜਾਂਦੀ ਹੈ, ਅਹ ਗਾਹਾਂ ਨਾ ਦੱਸਿਆ ਕਰ, ਚੰਗਾ? ਦੱਸੀ ਨਾ ਤੂੰ ਵੀ ਬਬਲੂ ਨੇ ਐ ਕੀਤਾ, ਦੱਸ ਦਿੱਤਾ ਨਹੀਂ?
ਨਹੀਂ ਦੱਸਦੀ।
ਮੈਂ ਹੈਗੀ ਆ ਨਾ ਤੇਰੇ ਨਾਲ, ਮੈਂ ਤੇਰੇ ਨਾਲ ਖੜੂੰਗੀ, ਠੀਕ ਹੈ?
ਹਾਂਜੀ ਮੰਮੀ।
ਹਾਂ, ਅਹ ਉਹ ਪਤਾ ਨਹੀਂ ਕੀ ਸੋਚਣਗੇ ਵਿਚਾਰੇ, ਦਿਮਾਗ ਤੇ ਬੋਝ ਪੈ ਜੂ ਪੁੱਤ ਉਹਨਾਂ ਦੇ, ਤੇਰੀ ਦਾਦੀ ਦੇ, ਜਿਵੇਂ ਤੇਰੀ ਦਾਦੀ ਤੇਰੇ ਤੇਰੇ ਨਾਲ ਕਿੰਨਾ ਪਿਆਰ ਹੈ। ਸਮਝਦੀ ਹੈ ਤੂੰ ਗੱਲ ਨੂੰ?
ਹਾਂਜੀ।
ਹਾਂ ਮੇਰਾ ਪੁੱਤ, ਚੁੱਪ ਕਰ ਜਾ, ਚੁੱਪ ਕਰ ਜਾ ਮੇਰਾ ਪੁੱਤ। ਮੈਂ ਹੁਣੇ ਪੁੱਛਦੀ ਹਾਂ ਉਹਨੂੰ ਕੰਜਰ ਨੂੰ। ਬਾਬਲੂ, ਸਿਕੰਦਰ।
ਦਾਦੀ ਨੂੰ ਕੀ ਦੱਸੂਗੀ? ਜੇ ਦਾਦੀ ਨੂੰ ਦੱਸਿਆ, ਇਹ ਆਖਣਗੇ ਕਿ ਤੂੰ ਝੂਠ ਬੋਲਦੀ ਰਹੀ ਮੈਨੂੰ। ਜੇ ਇਹੋ ਜਿਹੀ ਕੋਈ ਗੱਲ ਸੀ ਤਾਂ ਉਹਦੀ ਦੱਸ ਦਿੰਦੀ। ਮੈਂ ਕੀ ਗਲਤ ਕਰਤਾ ਸੀਗਾ? ਮੈਂ ਹੀ ਕਿਹਾ ਸੀ ਵੀ ਕਿਤੇ ਨਹੀਂ ਜਾਣਾ, ਫਿਰ ਵੀ ਇਹਨਾਂ ਨੇ ਮੇਰੇ ਤੇ ਹੱਥ ਚੱਕਿਆ।